ਅੱਜ ਸ਼੍ਰੋਮਣੀ ਕਾਲੀਦਾਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦੇ ਸਾਰੇ ਮੈਂਬਰ ਸਹਿਬਾਨ ਇੱਥੇ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਸੀ ਕਿ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਤੇ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਸਾਰਿਆਂ ਨੇ ਗੁਰੂ ਸਾਹਿਬ ਦਾ ਆਂਟ ਅਸਰਾ ਲਿਆ ਅਤੇ ਅਰਦਾਸ ਬੇਨਤੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਗੁਰੂ ਰਾਮਦਾਸ ਜੀ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਕਿ ਇਹ ਜਿਹੜਾ ਅਸੀਂ ਮਿਸ਼ਨ ਅਰੰਭਿਆ ਆ ਜਿਹੜਾ ਉਪਰਾਲਾ ਕੀਤਾ ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੇ ਤੇ ਅਸੀਂ ਸਿੱਖ ਪੰਥ ਨੂੰ ਜਿਹੜਾ ਬੜਾ ਗਹਿਰਾ ਸੰਕਟ ਆ ਜੇ ਸਮੇਂ ਚੋਂ ਆਪਾਂ ਗੁਜ਼ਰੇ ਆਂ ਸਿੱਖ ਪੰਥ ਨੂੰ ਸੰਕਟ ਚੋਂ ਕੱਢ ਸਕੀਏ ਤੇ ਦੁਬਾਰਾ ਮੁੜ ਸੁਰਜੀਤੀ ਵੱਲ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਈਏ ਤੇ ਅਕਾਲੀ ਦਲ ਵਾਸਤੇ ਅਸੀਂ ਜਿਹੜੀ ਇਹ ਯੂਜਨਾ ਹੈ ਸੇਵਾ ਕਰਨੀ ਹੈ ਤੇ ਅਸੀਂ ਚਾਹੁੰਦੇ ਆਂ ਕਿ ਸਾਰੀ ਸੰਗਤ ਸਾਡਾ ਸਾਥ ਦੇਵੇ ਅਸੀਂ ਅਪੀਲ ਬੇਨਤੀ ਕਰਦੇ ਆਂ ਸਮੂਹੇ ਸਿੱਖ ਪੰਥ ਨੂੰ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਾਰੀਆਂ ਪੰਥਕ ਫਤਿਹਸ਼ੀਆਂ ਨੂੰ ਅਤੇ ਪੰਜਾਬੀਆਂ ਨੂੰ ਕਿ ਇਹ ਦੇਖੋ ਸਾਰਿਆਂ ਦਾ ਸਾਂਝਾ ਇਹ ਪਰਾਲਾ ਆ ਅਸੀਂ ਬੜਾ ਪੱਕਾ ਮੰਨ ਬਣਾ ਕੇ ਆਏ ਆ ਕਿ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਨਮੈਂਦਾ ਜਮਾਤ ਆ ਪੰਜਾਬ ਦੀ ਇਹ ਰਾਜਸੀ ਪਾਰਟੀ ਆ ਜਿਹਨਾਂ ਜਿਹਨਾਂ ਬੜਾ ਪੁਰਾਣਾ ਲੰਬਾ ਇਤਿਹਾਸਿਕ ਇਤਿਹਾਸ ਹੈ ਸਾਡੇ ਬਜ਼ੁਰਗਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਬੜੀਆਂ ਸ਼ਹਾਦਤਾਂ ਵੀ ਹੋਈਆਂ ਤੇ ਬੜੇ ਤਸੀਹੇ ਚੱਲੇ ਜਿਹਦੇ ਨਾਲ ਅਸੀਂ ਆਜ਼ਾਦੀ ਦੇ ਸੰਗਰਾਮ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਆਜ਼ਾਦੀ ਤੋਂ ਬਾਅਦ ਵੀ ਸਾਡਾ ਬਹੁਤ ਵੱਡਮੁੱਲਾ ਕਿੱਸਾ ਹੈ ਆਪਣੇ ਦੇਸ਼ ਹਿੰਦੁਸਤਾਨ ਦੇ ਵਿੱਚ ਤੇ ਹੁਣ ਜੇ ਅਗਰ ਸਾਡੇ ਵਿੱਚ ਕੋਈ ਕਮਜ਼ੋਰੀ ਆ ਗਈ ਸਾਡੇ ਜਿੰਮੇਗਾਰ ਆ ਗਿਆ ਅਸੀਂ ਉਹਨੂੰ ਦੂਰ ਕਰਨਾ ਚਾਹੁੰਦੇ ਆ ਇਸ ਲਈ ਅਸੀਂ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਪਣੇ ਸਨਾਰ ਲਹਿਰ ਦਾ ਮਿਸ਼ਨ ਇਹਨੂੰ ਬਣਾ ਕੇ ਤੁਰੇ ਆ ਤੇ ਸਾਨੂੰ ਪੂਰੀ ਉਮੀਦ ਹੈ ਕਿ ਸੰਗਤਾਂ ਸਾਡਾ ਸਾਥ ਦੇਣਗੀ ਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਪ੍ਰਚਾਰਕ ਨੇ ਸਾਡੀ ਸਿੰਘ ਨੇ ਕਵੀਸ਼ਰ ਨੇ ਇਤਿਹਾਸਕਾਰ ਨੇ ਬੁੱਧੀਜੀਵੀ ਨੇ ਅੱਜ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਜਿੱਥੇ ਤੁਸੀਂ ਸਾਨੂੰ ਆਪਣੇ ਖਿਲਾਫ ਵੀ ਦਿਓ ਕਿਵੇਂ ਆਪਾਂ ਇਸ ਲਹਿਰ ਨੂੰ ਤਕੜਾ ਤੇ ਪ੍ਰਚੰਡ ਕਰ ਸਕਾਂਗੇ ਕਿਵੇਂ ਸੰਗਤਾਂ ਦਾ ਜਿਹੜਾ ਅੱਗੇ ਭਰੋਸਾ ਟੁੱਟ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਉਸ ਭਰੋਸੇ ਨੂੰ ਦੁਆਰਾ ਕਿਵੇਂ ਕਾਇਮ ਕੀਤਾ ਜਾ ਸਕੂਗਾ ਤੇ ਨਾਲ ਤੁਸੀਂ ਸਾਡੀ ਇਸ ਲਹਿਰ ਦਾ ਹਿੱਸਾ ਵੀ ਬਣੋ। ਤਵੀਰ ਬਾਦ ਦੇ ਬਾਰੇ ਪੱਤੀ ਕਰਨ ਜਿਹੜਾ ਇਹਦਾ ਕਿਦਾਂ ਸੈਂਟ ਐਗਰੀਮੈਂਟ ਹੈ। ਸਦਿਆ ਮਾਫੀ। ਸਿੱਧਾ ਹੁਣ ਦੇਖੋ ਸਿੰਘ ਸਭਾਣਾ ਦੇ ਕੋਲ ਇਹ ਸਾਰਾ ਜਿਹੜਾ ਮਾਮਲਾ ਹੈਗਾ ਇਹਦੇ ਤੇ ਕੋਈ ਗੱਲ ਕਰਨੀ ਕੋਈ ਬਹੁਤੀ ਵਾਜਬ ਨਹੀਂ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ ਕਿ ਅਸੀਂ ਇਸ ਗੱਲ ਨੂੰ ਸੋਚਦੇ ਹਾਂ ਕਿ ਸਿੰਘ ਸਭਾਣ ਜੋ ਸਿੱਖ ਪੰਥ ਦੀ ਪਰੰਪਰਾ ਹੈ ਜੋ ਆਪਣਾ ਇਤਿਹਾਸਿਕ ਆਪਣੇ ਕੋ ਧਾਰਨਾ ਰਹੀਆਂ ਨੇ ਉਹਦੇ ਮੁਤਾਬਕ ਸਿੰਘ ਸਬਾਨ ਗੁਰੂ ਸਾਹਿਬ ਉਹਨਾਂ ਨੂੰ ਸ਼ਕਤੀ ਬਖਸ਼ਣਗੇ ਉਹਨਾਂ ਤੇ ਮਿਹਰ ਕਰਨਗੇ ਤੇ ਉਹ ਉਹਦੇ ਮੁਤਾਬਕ ਇਹ ਫੈਸਲਾ ਲੈਣਗੇ ਤੇ ਨਾਲ ਨਾਲੇ ਵੀ ਚੋਣਿਆਂ ਕਰਕੇ ਅਸੀਂ ਵੀ ਸੰਗਤ ਦੇ ਨਿਵਾਣੇ ਸੇਵਕ ਆ ਕਿ ਜਿਵੇਂ ਅਸੀਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਸੀ ਐਵੇਂ ਸਮੂਹ ਸੰਗਤ ਦੇਸ਼ ਵਿਦੇਸ਼ ਵਿੱਚ ਬੈਠੀਆਂ ਉਹ ਸਿੰਘ ਸਬਾਨ ਨੂੰ ਆ ਕੇ ਬੇਨਤੀ ਕਰਨ ਉਹਨਾਂ ਨੂੰ ਆਪਣੇ ਸੁਝਾਅ ਦੇਣ ਤਾਂ ਕਿ ਇੱਕ ਵਧੀਆ ਤੇ ਇੱਕ ਆਮ ਰਹਿ ਬਣ ਸਕੇ ਕਿ ਸਿੱਖ ਪੰਥ ਨੂੰ ਇਸ ਕ੍ਰਾਈਸਿਸ ਵਿੱਚੋਂ ਸਿੱਖ ਲੀਡਰਸ਼ਿਪ ਨੂੰ ਇਸ ਸੰਕਟ ਵਿੱਚੋਂ ਕਿਵੇਂ ਕੱਢਿਆ ਜਾਵੇ ਤੇ ਸਾਨੂੰ ਉਮੀਦ ਆ ਕਿ ਦੁਨੀਆਂ 'ਚ ਬੈਠੇ ਸਿੱਖ ਪੰਥਦਰਦੀ ਜਾਂ ਜਿਹੜੀ ਆਪਣੀ ਸੰਗਤ ਆ ਆਪਣੇ ਪੰਜਾਬ ਵਿੱਚ ਵੀ ਦੇਸ਼ ਵਿੱਚ ਵੀ ਜਿੱਥੇ ਵੀ ਬੈਠੇ ਨੇ ਉਹਨਾਂ ਨੂੰ ਬੜਾ ਇਸ ਗੱਲ ਦਾ ਫਿਕਰ ਆ ਤੇ ਉਹ ਆਪਣੇ ਸੁਝਾਅ ਦੇਣਗੇ ਤੇ ਇਸ ਲਹਿਰ ਦਾ ਹਿੱਸਾ ਬਣਨਗੇ ਪਰ ਲੱਗਦਾ ਕਿ ਜਿਹੜੇ ਕਮੇਟੀ ਦਾ ਮਕਸਦ ਹੋ ਸਕਦਾ ਹੈ ਜੀ ਜਿਹੜੀ ਨਵੀਂ ਕਮੇਟੀ ਬਣੀ ਉਹਦਾ ਕੀ ਮਕਸਦ ਹੋਣਾ ਚਾਹੀਦਾ ਚਲੋ ਇਦਾਂ ਜੀ ਕਿਸੇ ਨੇ ਕਮੇਟੀ ਬਣਾਤੀ ਕਦੀ ਟਾਤੀ ਆਪਣੀ ਮਰਜ਼ੀ ਨਾਲ ਸਭ ਕੁਝ ਕਰ ਲਿਆ ਅਸੀਂ ਤੇ ਇਹ ਕਹਿ ਸਕਾਂਗੇ ਕਿ ਜਿਹੜੀ ਪੰਥ ਦੀ ਲੀਡਰਸ਼ਿਪ ਆ ਇਹ ਕਿਸੇ ਨਿੱਜੀ ਦੇ ਆਲੇ ਦੋਲੇ ਨਹੀਂ ਘੁੰਮਣੀ ਚਾਹੀਦੀ ਇਹ ਨਿਰਸਵਾਰਥ ਹੋਣੀ ਚਾਹੀਦੀ ਆ ਸਾਨੂੰ ਕੋਈ ਕਿਸੇ ਗੱਲ ਨਾਲ ਲਾਲਸਾ ਨਹੀਂ ਕੋਈ ਸਾਡਾ ਆਪਣਾ ਸਵਾਰਥ ਨਹੀਂਗਾ ਕੋਈ ਸਾਡਾ ਆਪਣਾ ਏਜੰਡਾ ਨਹੀਂਗਾ ਤੇ ਇਹ ਜ਼ਰੂਰ ਕਵਾਂਗੇ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤਿਆਗ ਦੀ ਭਾਵਨਾ ਕਰਦੇ ਹੋਏ ਉਹਨਾਂ ਨੂੰ ਕੁਰਬਾਨੀ ਦੇਣੀ ਚਾਹੀਦੀ ਆ ਅਸੀਂ ਉਹਨਾਂ ਨੂੰ ਇਹ ਵੀ ਦਿੱਤਾ ਸੀਗਾ ਭਰਾਵਾਂ ਵਾਂਗੂ ਆਉਂਦੇ ਆ ਤੁਹਾਨੂੰ ਵੀ ਤਿਆਗ ਦੇਣਾ ਚਾਹੀਦਾ ਕੁਰਬਾਨੀ ਕਰਨੀ ਚਾਹੀਦੀ ਆ ਕਰਕੇ ਸਮਾਂ ਹੀ ਮੰਗ ਕਰਦਾ ਇਹ ਮੈਂ ਨਹੀਂ ਕਹਿੰਦਾ ਸੰਗਤਾਂ ਕਿਧੀਆਂ ਨੇ ਸੰਗਤ ਦੀ ਭਾਵਨਾ ਆ ਸਾਡੇ ਤੋਂ ਬੜੀਆਂ ਕ੍ਰਹਿਤਾ ਹੋਈਆਂ ਗਲਤੀਆਂ ਹੋਈਆਂ ਅਸੀਂ ਆਪਣੇ ਕਾਲ ਤੱਕ ਸਭ ਤੋਂ ਮਨਮੁਖ ਹੋ ਗਏ ਤੇ ਦੱਸੋ ਕਿੱਥੇ ਖੜੇ ਆ ਸਾਡਾ ਤਾਂ ਮਰਨ ਜੀਣ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਦੀ ਰੱਖ ਨਹੀਂ ਰੱਖ ਸਕੇ ਤੇ ਜਿਹੜੇ ਪਾਪੀ ਸੀਗੇ ਅਸੀਂ ਉਹਨਾਂ ਨੂੰ ਸਜ਼ਾ ਨਹੀਂ ਦਿਵਾ ਸਕੇ ਉਹਨਾਂ ਨੂੰ ਜਦੋਂ ਪੰਥ ਦੀ ਸਰਕਾਰ ਸੀ ਉਦੋਂ ਸਾਰੇ ਟੰਗ ਦੇਣੇ ਚਾਹੀਦੇ ਸੀਗੇ ਤਾਂ ਕਿ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਸ਼ਾਂਤ ਹੋ ਜਾਂਦੇ ਇੱਕ ਦਫਾ ਇਨਸਾਫ਼ ਮਿਲ ਜਾਂਦਾ ਸਿੱਖ ਕੌਮ ਨੂੰ ਪਰ ਅੱਜ ਵੀ ਅਸੀਂ ਇਨਸਾਫ਼ ਲੱਭ ਰਹੇ ਆ ਸਾਨੂੰ ਅੱਜ ਵੀ ਇਨਸਾਫ਼ ਨਹੀਂ ਮਿਲ ਰਿਹਾ ਨਾ ਪੰਥ ਦੀ ਸਰਕਾਰ ਨੇ ਦਿੱਤਾ ਸਿੰਘਾਂ ਨੂੰ ਤੇ ਨਾ ਹੀ ਕਾਂਗਰਸ ਨੇ ਨਾ ਕੀ ਕਰਨਾ ਸੀਗਾ ਉਹਦਾ ਟਾਈਮ ਪਾਸ ਕਰ ਗਏ ਆਪਣੇ ਕੈਪਟਨ ਬਿੰਦਰ ਸਿੰਘ ਜੀ ਤੇ ਹੁਣ ਜਿਹੜੀ ਹੁਣ ਦੀ ਸਰਕਾਰ ਆ ਇਹ ਵੀ ਆਲਾ ਟਾਲਾ ਕਰਦੀ ਆ ਇਹ ਵੀ ਉਹਨਾਂ ਦੀ ਮਦਦ ਕਰ ਰਹੀ ਆ ਜਿਹੜੇ ਉਹ ਡੇਰੇ ਦੇ ਆਪਣੇ ਦੋਖੀ ਨੇ ਜਿਹੜੇ ਸਿੱਖ ਪੰਥ ਦੇ ਤੇ ਜਿਹੜੇ ਜਿਨ੍ਹਾਂ ਨੇ ਪਾਪ ਕੀਤਾ ਪਾਪੀਆਂ ਤੇ ਮਦਦ ਕਰ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਸੋ ਸੁਭੀਰ ਬਾਦੂ ਹੁਣ ਮਿਨਿਸਟਰ ਸਨ ਉਦੋਂ ਉੱਤੇ ਸਾਰੇ ਜਿਹੜੇ ਫੈਸਲੇ ਲੈ ਸਾਂਝੇ ਲਿੱਤੇ ਜਾਂਦੇ ਸਨ ਤੁਹਾਡੇ ਵੀ ਅੱਗੋਂ ਉਸ ਮੀਟਿੰਗ ਦੇ ਵਿੱਚ ਬੈਠਦੇ ਰਹੇ ਆ ਜੀ ਤੇ ਹੁਣ ਇੱਕੋ ਸੁਬੀਰ ਬਾਦੂ ਤੁਹਾਨੂੰ ਹੱਥੋਂ ਪੇ ਜਾ ਰਹੇ ਨਹੀਂ ਸਿੱਧਾ ਜੀ ਜਦੋਂ ਕੋਈ ਫੈਸਲਾ ਲੈਂਦਾ ਤੇ ਉਹ ਸਾਰਿਆਂ ਨੂੰ ਪੁੱਛ ਕੇ ਸਾਰਿਆਂ ਦੀ ਸਲਾਹ ਨਾ ਨਹੀਂ ਲੈਂਦਾ ਜੇ ਸਾਰਿਆਂ ਨੂੰ ਪੁੱਛ ਕੇ ਫੈਸਲਾ ਲਿਆ ਹੁੰਦਾ ਤੇ ਜਿਹੜਾ ਡੇਰੇ ਵਾਲਾ ਸਾਹ ਤੇ ਆ ਉਹਨੂੰ ਕਦੀ ਮਾਫੀ ਨਹੀਂ ਸੀ ਮਿਲਣੀ ਜੇ ਕੋਈ ਚੰਗੇ ਤਗੜੇ ਲੀਡਰ ਹੁੰਦੇ ਉਹਨਾਂ ਨਾਲ ਬੈਠੇ ਹੁੰਦੇ ਉਹਨਾਂ ਦੀ ਸਲਾਹ ਲਈ ਜਾਂਦੀ ਜਿਹੜੇ ਅੱਜ ਤਾਂ ਰੱਬ ਨੂੰ ਪਿਆਰੇ ਹੋ ਗਿਆ ਵਿਚਾਰੇ ਅੱਜ ਨਹੀਂ ਹੈਗੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੇ ਜੇ ਉਹ ਹੁੰਦੇ ਤੇ ਇਹ ਪੰਤ ਨੂੰ ਇਹ ਸੰਕਟ ਨਹੀਂ ਸੀ ਦੇਖਣਾ ਪੈਣਾ 30 ਤਰੀਕ ਦੀ ਸਿੰਘ ਸਾਹਿਬ ਉਹਨਾਂ ਦੀ ਮੀਟਿੰਗ ਉਹਦੀ ਮੀਟਿੰਗ ਹੈਗੀ ਹੈ ਦੇਖੋ ਸਾਰੇ ਸਿੱਖ ਜਗਤ ਨੂੰ ਸਿੱਖ ਪੰਥ ਨੂੰ ਉਹਨਾਂ ਤੋਂ ਬੜੀ ਆਸ ਹੈ ਤੇ ਸਾਰਾ ਸਿੱਖ ਪੰਥ ਇਹ ਟੇਕ ਲਾ ਕੇ ਬੈਠਾ ਆ ਕਿ ਜਿਹੜੀਆਂ ਪਰੰਪਰਾਵਾਂ ਨੇ ਆਪਣਾ ਸਿਧਾਂਤ ਆਪਣੀ ਵਿਚਾਰਧਾਰਾ ਸੂਲ ਨੇ ਸਿੱਖਾਂ ਦੇ ਉਹਦੇ ਮੁਤਾਬਕ ਹੀ ਫੈਸਲਾ ਹੋਊਗਾ ਤੇ ਸਾਨੂੰ ਯਕੀਨ ਹੈ ਕਿ ਫੈਸਲਾ ਸਿੰਘ ਸਾਹਿਬ ਸਹੀ ਕਰਨਗੇ ਤੇ ਸੰਗਤਾਂ ਵੀ ਇਹ ਚਾਹੁੰਦੀਆਂ ਨੇ ਅੱਜ ساری ਦੁਨੀਆ 'ਚ ਸੰਗਤ ਬੈਠੀ ਇਹ ਆਸ ਲਾ ਕੇ ਬੈਠੀ ਆ ਕਿ ਜਿਹੜਾ ਫੈਸਲਾ ਆ ਸਿੱਖ ਪਰੰਪਰਾ ਦੇ ਮੁਤਾਬਕ ਹੋਊਗਾ ਤੇ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੋਊਗਾ ਬਹੁਤ ਧੰਨਵਾਦ ਠੀਕ ਹੈ